ਮੇਰੇ ਚੈਨਲ ਬੁੱਕਸ ਇਨ ਪੰਜਾਬੀ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਚਿੰਤ ਕੌਰ ਦੀ ਲਿਖੀ ਹੋਈ ਕਹਾਣੀ ਦੁੱਖ ਨਿਵਾਰਨ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਪਜੀ ਸਾਹਿਬ ਦੀ ਆਖਰੀ ਪੌੜੀ ਅਜੇ ਬਾਕੀ ਹੀ ਸੀ ਕਿ BSF ਦੇ ਰਿਟਾਇਰਡ ਫੌਜੀ ਹਜੂਰ ਸਿੰਘ ਦੇ ਬਾਈਸਾਈਕਲ ਦੇ ਪਿਛਲੇ ਪਹੀਏ ਦਾ ਠਾਹ ਕਰਕੇ ਪਟਾਕਾ ਬੋਲ ਪਿਆ। ਤੜਕਸਾਰ ਦੇ ਪੌ ਫੁੱਟੇ ਵਿੱਚ ਹੋਰ ਵੀ ਕਈ ਗੁਰੂ ਘਰ ਦੇ ਪ੍ਰੇਮੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜਾ ਰਹੇ ਸਨ। ਬਹੁਤ ਸਾਰੀਆਂ ਬੀਬੀਆਂ ਨੰਗੇ ਪੈਰੀਂ, ਕਈ ਲੋਕ ਸਾਈਕਲਾਂ ਤੇ ਤੇ ਕੋਈ ਟਾਵਾਂ-ਟਾਵਾਂ ਮੋਟਰਸਾਈਕਲ ਉੱਤੇ ਵੀ ਲੰਘ ਰਿਹਾ ਸੀ। ਫੌਜੀ ਹਜੂਰ ਸਿੰਘ ਮਸਾਂ ਅਜੇ ਬਾਰਾਂਦਰੀ ਦਾ ਫਾਟਕ ਹੀ ਲੰਘਿਆ ਸੀ ਕਿ ਉਸ ਦੇ ਪੁਰਾਣੇ ਪੰਚਰ ਹੋਏ ਸਾਈਕਲ ਨੇ ਅੱਗੇ ਗਜ਼ ਭਰ ਵੀ ਹੋਰ ਜਾਣ ਤੋਂ ਨਾਂਹ ਕਰ ਦਿੱਤੀ। ਕੁਝ ਚਿਰ ਸੋਚਣ ਪਿੱਛੋਂ ਹਜੂਰ ਸਿੰਘ ਪੈਂਚਰ ਹੋਏ ਸਾਈਕਲ ਨੂੰ ਆਪਣੇ ਨਾਲ ਘਸੀਟਦਾ ਹੋਇਆ ਹੌਲੀ-ਹੌਲੀ ਦੁੱਖ ਨਿਵਾਰਨ ਸਾਹਿਬ ਦੇ ਰਾਹ ਤੁਰਨ ਲੱਗਾ। ਹੋਰ ਉਹ ਕਰ ਵੀ ਕੀ ਸਕਦਾ ਸੀ? ਘਰ ਤਾਂ ਉਹਦਾ ਇੱਥੋਂ ਗੁਰਦੁਆਰੇ ਨਾਲੋਂ ਵੀ ਕਿਤੇ ਦੂਰ ਸੀ। ਤੁਰਦਾ-ਤੁਰਦਾ ਥੱਕਿਆ ਹਾਰਿਆ ਜਦ ਉਹ ਗੱਡੀ ਦੀ ਲੀਹ ਕੋਲ ਪਹੁੰਚਿਆ ਤਾਂ ਅੰਬਰ ਉੱਤੇ ਪਸਰਦੀ ਰੌਸ਼ਨੀ ਨਾਲ ਉਸ ਦੇ ਚਿਹਰੇ ਉੱਤੇ ਵੀ ਆਸ਼ਾ ਦੀ ਇੱਕ ਕਿਰਨ ਚਮਕ ਉੱਠੀ, ਜਦੋਂ ਉਸ ਨੇ ਇੱਕ ਸਾਈਕਲ ਮਕੈਨਿਕ ਨੂੰ ਸੜਕ ਦੇ ਇੱਕ ਕੰਢੇ ਉੱਤੇ ਫਟੀ ਪੁਰਾਣੀ ਤੱਪੜੀ ਵਿਛਾ ਕੇ ਦੁਕਾਨ ਲਾਉਂਦੇ ਹੋਏ ਵੇਖਿਆ। ਉਸ ਦੇ ਕੋਲ ਜਾਂਦਿਆਂ ਹੀ ਹਜੂਰ ਸਿੰਘ ਅਤੇ ਸਾਈਕਲ ਮਕੈਨਿਕ ਦੋਹਾਂ ਦੇ ਚਿਹਰੇ ਜਿਵੇਂ ਇੱਕ ਦੂਜੇ ਨੂੰ ਵੇਖ ਕੇ ਤਾਜ਼ੇ ਫੁੱਲ ਵਾਂਗ ਖਿੜ ਪਏ ਹੋਣ। "ਆਓ ਬਾਬਾ ਜੀ।" "ਆ ਜਰਾ ਪੰਚਰ ਲਾ ਦੇ ਕਾਕਾ।" ਬਾਰਾਂਦਰੀ ਕੋਲ ਪਹੁੰਚਦਿਆਂ ਹੀ ਪਿਛਲੇ ਪਹੀਏ ਦਾ ਪਟਾਕਾ ਬੋਲ ਪਿਆ। ਸਾਈਕਲ ਨੂੰ ਹੱਥ ਲਾਉਣ ਤੋਂ ਪਹਿਲਾਂ ਸਾਈਕਲ ਮਕੈਨਿਕ ਨੇ ਆਪਣੇ ਸੰਦਾਂ ਨੂੰ ਇਉਂ ਨਮਸਕਾਰਿਆ ਜਿਵੇਂ ਉਸ ਦਾ ਗੁਰਦੁਆਰਾ ਦੁੱਖ ਨਿਵਾਰਨ ਇਹ ਲੋਹੇ ਦੇ ਦੋ ਚਾਰ ਮੋਟੇ-ਮੋਟੇ ਸੰਦ ਹੀ ਹੋਣ। ਫਿਰ ਉਸਨੇ ਸਾਈਕਲ ਨੂੰ ਜ਼ਮੀਨ ਉੱਤੇ ਇਉਂ ਲਟਾਇਆ ਜਿਵੇਂ ਉਹ ਬਲਦ ਨੂੰ ਖੁਰੀਆਂ ਲਾਉਣ ਲੱਗਾ ਹੋਵੇ। ਲੋਹੇ ਦੇ ਲੰਬੇ-ਲੰਬੇ ਲੀਵਰਾਂ ਨਾਲ ਟਿਊਬ ਨੂੰ ਟਾਇਰ ਵਿੱਚੋਂ ਬਾਹਰ ਕੱਢਣ ਪਿੱਛੋਂ ਉਸਨੇ ਪਾਣੀ ਨਾਲ ਭਰੇ ਤਸਲੇ ਨੂੰ ਆਪਣੇ ਵੱਲ ਖਿੱਚਿਆ। ਪਰ ਪੁਰਾਣੀ ਥਾਂ-ਥਾਂ ਤੋਂ ਟਾਕੀਆਂ ਲੱਗੀ ਟਿਊਬ 'ਚ ਇਹ ਕੋਈ ਛੋਟਾ-ਮੋਟਾ ਪੈਂਚਰ ਨਹੀਂ ਸੀ ਹੋਇਆ, ਸਗੋਂ ਇਸ ਵਾਰ ਤਾਂ ਪੂਰੀ ਦੀ ਪੂਰੀ ਟਾਕੀ ਟਿਊਬ ਨਾਲੋਂ ਲਹਿ ਗਈ ਸੀ। ਪਰ ਸਾਈਕਲ ਮਕੈਨਿਕ ਨੇ ਬੜੀ ਹੀ ਸਮਝਦਾਰੀ ਅਤੇ ਫੁਰਤੀ ਨਾਲ ਕੰਮ ਝਟਪਟ ਮੁਕੰਮਲ ਕਰਕੇ ਸਾਈਕਲ ਹਜੂਰ ਸਿੰਘ ਦੇ ਹੱਥ ਫੜਾ ਦਿੱਤਾ ਤੇ ਆਪ ਅਗਲੇ ਪਹੀਏ ਦਾ ਵਾਲ ਖੋਲ੍ਹ ਕੇ ਉਸ 'ਚੋਂ ਪੰਪ ਨਾਲ ਹਵਾ ਭਰਨ ਲੱਗ ਪਿਆ। "ਕਿੰਨੇ ਪੈਸੇ ਕਾਕਾ?" "ਸਵੇਰ ਦਾ ਵੇਲਾ ਹੈ ਬਾਬਾ ਜੀ, ਬੌਣੀ ਕਰਨੀ ਏ, ਜੋ ਮਰਜ਼ੀ ਦੇ ਦਿਓ।" ਪੈਸੇ ਦੇਣ ਲਈ ਜਦ ਹਜੂਰ ਸਿੰਘ ਨੇ ਆਪਣੀ ਪੁਰਾਣੀ ਖਾਕੀ ਫੌਜੀ ਵਰਦੀ ਦੀ ਕਮੀਜ਼ ਦੀ ਉੱਪਰਲੀ ਸੱਜੀ ਜੇਬ ਵਿੱਚ ਹੱਥ ਪਾਇਆ ਤਾਂ ਜੇਬ ਦਾ ਮੂੰਹ ਜਿਵੇਂ ਅੱਡਿਆ ਦਾ ਅੱਡਿਆ ਹੀ ਰਹਿ ਗਿਆ। ਜੇਬ ਤਾਂ ਬਿਲਕੁਲ ਖਾਲੀ ਸੀ। ਇਸ ਪਰੇਸ਼ਾਨੀ ਨਾਲ ਕਿੰਨਾ ਹੀ ਕੁਝ ਜਿਵੇਂ ਇੱਕੋ ਵਾਰ ਹਜੂਰ ਸਿੰਘ ਦੇ ਚਿਹਰੇ ਉੱਤੋਂ ਦੀ ਵਾਪਰ ਗਿਆ। "ਕੀ ਹੋਇਆ ਬਾਬਾ?" "ਘਰੋਂ ਪੈਸੇ ਲਿਆਉਣੇ ਭੁੱਲ ਗਿਆ ਪੁੱਤ। ਊਂ ਬਹੁਤੇ ਪੈਸੇ ਮੈਂ ਕਰਨੇ ਵੀ ਕੀ ਹੁੰਦੇ ਨੇ।"
ਪੈਸਾ ਦੋ ਪੈਸੇ ਮੱਥਾ ਟੇਕਣ ਦੇ ਲਈ ਤੇ ਆਨਾ ਦੁਆਨੀ ਹੋਰ ਘਰਦੇ ਰੋਜ਼ ਮੈਨੂੰ ਦੇ ਦਿੰਦੇ ਹਨ। ਸੋ ਕਿਤੇ ਸਾਈਕਲ ਵਿੱਚ ਫੂਕ ਫਾਕ ਹੀ ਭਰਾਉਣੀ ਪੈ ਜਾਂਦੀ ਹੈ ਰਾਹ ਵਿੱਚ। ਪਰ ਅੱਜ ਤਾਂ ਸਹੁਰੇ ਵਿੱਚ ਪੈਂਚਰ ਹੀ ਹੋ ਗਿਆ। ਪਤਾ ਨਹੀਂ ਕਿਵੇਂ ਅੱਜ ਨੰਦਕੁਰ ਵੀ ਮੈਨੂੰ ਪੈਸੇ ਦੇਣੇ ਭੁੱਲ ਗਈ। ਇਹ ਸਭ ਕਹਿੰਦਿਆਂ ਹਜ਼ੂਰ ਸਿੰਘ ਦੇ ਲਾਲ ਭਖਦੇ ਚਿਹਰੇ ਉੱਤੇ ਜਿਵੇਂ ਪਲੱਤਣ ਜਿਹੀ ਫੈਲ ਗਈ। ਪਰ ਬਾਬਾ, ਇਹ ਬੌਣੀ ਦਾ ਵੇਲਾ ਏ, ਮੈਂ ਵੀ ਕੀ ਕਰਾਂ? ਪਹਿਲਾ ਗਾਹਕ ਹੀ ਪੈਸਾ ਨਹੀਂ ਦੇਊਗਾ ਤਾਂ ਸਾਰਾ ਦਿਨ ਕਿਵੇਂ ਲੰਘੂ ਮੇਰਾ? ਇਹ ਤਾਂ ਕਾਕਾ ਭਰਮ ਐ ਤੇਰੇ ਮਨ ਦਾ। ਤੇਰਾ ਚਿੱਤ ਮੰਨਦਾ ਤਾਂ ਸਾਈਕਲ ਮੈਨੂੰ ਦੇ ਦੇ। ਮੈਂ ਤਾਂ ਰੋਜ਼ ਹੀ ਸਵੇਰੇ ਦੁੱਖ ਨਿਵਾਰਨ ਨੂੰ ਆਉਂਦਾ ਹਾਂ। ਕੱਲ੍ਹ ਨੂੰ ਜ਼ਰੂਰ ਤੇਰੇ ਪੈਸੇ ਦੇ ਜਾਵਾਂਗਾ। ਬਾਬਾ, ਬੌਣੀ ਦਾ ਵੇਲਾ ਏ, ਮੈਂ ਮਜਬੂਰ ਹਾਂ। ਤੁਸੀਂ ਥੋੜ੍ਹਾ ਚਿਰ ਇੱਥੇ ਮੇਰੇ ਕੋਲ ਖੜ੍ਹੇ ਹੋ ਜਾਓ। ਕੋਈ ਤੁਹਾਡਾ ਵਾਕਫ਼ ਲੰਘੂ, ਉਸ ਤੋਂ ਪੈਸੇ ਉਧਾਰ ਲੈ ਕੇ ਮੈਨੂੰ ਦੇ ਦੇਣਾ। ਤੁਸੀਂ ਤਾਂ ਰੋਜ਼ ਹੀ ਗੁਰਦੁਆਰੇ ਆਉਂਦੇ ਹੋ। ਕਈ ਲੋਕ ਤੁਹਾਨੂੰ ਜਾਣਦੇ ਪਹਿਚਾਣਦੇ ਹੋਣਗੇ। ਹਜ਼ੂਰ ਸਿੰਘ, ਜਿਸ ਨੇ ਮਾਇਆ ਨਾਲ ਕਦੇ ਵੀ ਚਿੱਤ ਨਹੀਂ ਸੀ ਲਾਇਆ, 40 ਸਾਲ ਤੱਕ ਫੌਜੀ ਨੌਕਰੀ ਕਰਦਾ ਉਹ ਸਾਰੀ ਦੀ ਸਾਰੀ ਤਨਖਾਹ ਘਰਦਿਆਂ ਦੀ ਹਥੇਲੀ ਤੇ ਰੱਖਦਾ ਆਇਆ ਸੀ, ਜਿਵੇਂ ਕਦੇ ਉਸ ਨੂੰ ਪੈਸਿਆਂ ਦੀ ਲੋੜ ਹੀ ਨਹੀਂ ਜਾਪੇਗੀ। ਅੱਜ ਕਿਵੇਂ ਆਨੇ ਦੁਆਨੇ ਤੋਂ ਮੁਹਤਾਜ ਹੋ ਗਿਆ ਸੀ, ਜਦ ਕਿ ਪੂਰੇ 40 ਰੁਪਏ ਪੈਨਸ਼ਨ ਦੇ ਅਜੇ ਵੀ ਚੜ੍ਹੇ ਮਹੀਨੇ ਉਸ ਨੂੰ ਮਿਲਦੇ ਸਨ। ਕਿੰਨਾ ਚਿਰ ਗੱਡੀ ਦੀ ਲੀਹ ਕੋਲ ਸੜਕ ਦੇ ਇੱਕ ਪਾਸੇ ਕੰਡਿਆਲੀ ਤਾਰ ਕੋਲ ਖੜ੍ਹਾ ਹਜ਼ੂਰ ਸਿੰਘ ਕੋਲੋਂ ਲੰਘਦਿਆਂ ਨੂੰ ਗਹੁ ਨਾਲ ਤੱਕਦਾ ਰਿਹਾ। ਪਰ ਰੱਬ ਦਾ ਭਾਣਾ ਕੁਝ ਐਸਾ ਸੀ ਕਿ ਅੱਜ ਜਿਵੇਂ ਕੋਈ ਵੀ ਉਸ ਦੀ ਜਾਣ ਪਹਿਚਾਣ ਦਾ ਇਸ ਸ਼ਹਿਰ ਪਟਿਆਲੇ ਵਿੱਚ ਰਹਿੰਦਾ ਹੀ ਨਾ ਹੋਵੇ। 5:30, 6 ਤੇ ਹੁਣ ਉੱਤੋਂ 6:30 ਵੱਜਣ ਲੱਗੇ ਸਨ। ਦੂਰੋਂ ਦੁੱਖ ਨਿਵਾਰਨ ਗੁਰਦੁਆਰੇ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਦੀਆਂ ਤੁਕਾਂ ਉਸ ਨੂੰ ਸਾਫ਼ ਸੁਣਾਈ ਦੇ ਰਹੀਆਂ ਸਨ। ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਨਹਾਰਾ, ਸਗਲ ਸਮੱਗਰੀ ਜਾ ਕਾ ਤਨਾ, ਆਪਨ ਜਸ ਆਪ ਹੀ ਸੁਨਾ। ਆਵਨ ਜਾਨ ਇਕ ਖੇਲ ਬਨਾਇਆ, ਆਗਿਆਕਾਰੀ ਕੀਨੀ ਮਾਇਆ। ਜਦੋਂ ਉਹ ਆਪ ਕਮਾਉਂਦਾ ਸੀ ਤਾਂ ਮਾਇਆ ਨੂੰ ਉਸਨੇ ਸਿਰਫ਼ ਐਨਾ ਹੀ ਜਾਣਿਆ ਤੇ ਸਮਝਿਆ ਸੀ ਕਿ ਇਹ ਨਾ ਕਦੇ ਜੁੜੇ ਨਾ ਥੁੜੇ। ਇਸ ਲਈ ਪੈਸੇ ਜੋੜਨ ਬਾਰੇ ਤਾਂ ਉਸ ਨੂੰ ਕਦੇ ਖਿਆਲ ਹੀ ਨਹੀਂ ਸੀ ਆਇਆ। ਪਰ ਅੱਜ ਜਿਵੇਂ ਪੈਸੇ ਦੀ ਥੁੜ ਨੇ ਉਸ ਨੂੰ ਇੱਕ ਚੌਰਾਹੇ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਸੀ। ਭਾਵੇਂ ਉਸਦੇ ਤਿੰਨੇ ਪੁੱਤਰ ਵੀ ਹੁਣ ਚੰਗੀਆਂ ਨੌਕਰੀਆਂ ਉੱਤੇ ਲੱਗੇ ਹੋਏ ਸਨ ਤੇ ਰੱਬ ਦਾ ਦਿੱਤਾ ਘਰ ਵਿੱਚ ਸਭ ਕੁਝ ਸੀ, ਪਰ ਹਜ਼ੂਰ ਸਿੰਘ ਦੀ ਜੇਬ ਵਿੱਚ ਨਿਆਣਿਆਂ ਵਾਂਗ ਆਨੇ ਦੁਆਨੇ ਤੋਂ ਵੱਧ ਘਰਦਿਆਂ ਨੇ ਕਦੇ ਕੋਈ ਪੈਸਾ ਨਹੀਂ ਸੀ ਰਹਿਣ ਦਿੱਤਾ। ਊਂ ਇਹ ਪੈਸਿਆਂ ਵਾਲੀ ਗੱਲ ਹਜ਼ੂਰ ਸਿੰਘ ਲਈ ਕੋਈ ਬਹੁਤੀ ਮਹੱਤਤਾ ਵੀ ਨਹੀਂ ਸੀ ਰੱਖਦੀ। ਰੋਟੀ ਘਰੋਂ, ਚਾਹ ਘਰੋਂ ਤੇ ਕੱਪੜੇ ਅਜੇ ਮਿਲਟਰੀ ਦੇ ਪੁਰਾਣੇ ਹੀ ਉਸ ਕੋਲ ਗੁਜ਼ਾਰੇ ਜੋਗੇ ਕਾਫ਼ੀ ਸਨ।
ਪਰ ਫੇਰ ਵੀ ਕਦੇ-ਕਦਾਈਂ ਉਸਦਾ ਜੀਅ ਕਰਦਾ ਕਿ ਉਹ ਇੱਕ ਵਾਰੀ ਲਾਟਰੀ ਦਾ ਟਿਕਟ ਜ਼ਰੂਰ ਖਰੀਦੇ। ਪਰ ਇਹ ਵੀ ਕਿਵੇਂ ਹੋ ਸਕਦਾ ਸੀ? ਉਹ ਇਕੱਲਾ ਤਾਂ ਕਦੇ ਪੈਨਸ਼ਨ ਲੈਣ ਨਹੀਂ ਸੀ ਗਿਆ। ਕਦੇ ਉਸਦੀ ਪਤਨੀ ਨੰਦ ਕੌਰ ਉਸ ਦੇ ਨਾਲ ਹੁੰਦੀ ਤੇ ਕਦੇ ਉਸਦਾ ਪੁੱਤਰ ਨਿਰੰਜਣ ਸਿੰਘ। ਘੰਟੇ ਭਰ ਦੀ ਸੋਚ ਨਾਲ ਜਿਵੇਂ ਉਸਦਾ ਮੱਥਾ ਫਟਣ ਲੱਗ ਪਿਆ ਸੀ। ਉਧਰੋਂ ਗੁਰਦੁਆਰੇ ਸੁਖਮਨੀ ਸਾਹਿਬ ਦਾ ਭੋਗ ਪੈਣ ਪਿੱਛੋਂ ਸ਼ਬਦ ਕੀਰਤਨ ਦੀ ਆਵਾਜ਼ ਸੁਣਾਈ ਦੇਣ ਲੱਗ ਪਈ ਸੀ। ਕੀ ਅੱਜ ਉਹ ਸ਼ਬਦ ਕੀਰਤਨ ਵੀ ਨਹੀਂ ਸੁਣ ਸਕੇਗਾ? ਇੱਕ ਵਾਰੀ ਤਾਂ ਉਸਦਾ ਜੀਅ ਕੀਤਾ ਕਿ ਉਹ ਸਾਈਕਲ ਉੱਥੇ ਹੀ ਛੱਡ ਪੈਦਲ ਗੁਰਦੁਆਰੇ ਪਹੁੰਚ ਜਾਏ, ਪਰ ਝੱਟ ਇੱਕ ਦੂਜੇ ਖਿਆਲ ਨੇ ਉਸਦੇ ਰਾਹ ਵਿੱਚ ਜਾਣੋ ਰੋਕ ਲਾ ਦਿੱਤੀ। ਪੈਦਲ ਜਾਂਦਿਆਂ ਕਿਹੜਾ ਰਸਤਾ ਛੇਤੀ ਮੁੱਕ ਜੂ, ਜਾਂਦੇ ਜਾਂਦਿਆਂ ਹੀ ਕਿੰਨਾ ਚਿਰ ਲੱਗ ਜੂ। ਉਸਨੇ ਆਪਣੀਆਂ ਥੱਕੀਆਂ ਹਾਰੀਆਂ ਨਿਰਬਲ ਲੱਤਾਂ ਦਾ ਖਿਆਲ ਕਰਦਿਆਂ ਆਪੇ ਸੋਚਿਆ। ਸੋਚਾਂ ਦੀ ਇਸ ਉਧੇੜ-ਬੁਣ ਵਿੱਚ ਉਲਝਿਆ ਉਹ ਗੱਡੀ ਦੇ ਫਾਟਕ ਦੇ ਇੱਕ ਪਾਸੇ ਖੜ੍ਹਾ ਪਤਾ ਨਹੀਂ ਕੀ-ਕੀ ਸੋਚ ਰਿਹਾ ਸੀ। ਅਚਾਨਕ ਉਸ ਦੀ ਨਿਗਾਹ ਗੱਡੀ ਦੀ ਲੀਹ ਤੋਂ ਪਰ੍ਹਾਂ ਬੈਠੀ ਉਸ ਨੈਣਹੀਣ ਬੁੱਢੀ ਮੰਗਤੀ 'ਤੇ ਜਾ ਟਿਕੀ, ਜੋ ਕੋਲੋਂ ਲੰਘਦਿਆਂ ਨੂੰ ਆਪਣੀ ਕਰੁਣਾ ਭਰੀ ਆਵਾਜ਼ ਵਿੱਚ ਅਸੀਸਾਂ ਦਿੰਦੀ ਆਪਣਾ ਪਾਟਿਆ ਪੁਰਾਣਾ ਪੱਲਾ ਪਸਾਰ ਕੇ ਉਹਨਾਂ ਤੋਂ ਖੈਰ ਮੰਗ ਰਹੀ ਸੀ। ਉਸ ਨੂੰ ਵੇਖ ਸੁੱਤੇ ਸਿੱਧ ਹਜ਼ੂਰ ਸਿੰਘ ਦੇ ਥੱਕੇ ਹਾਰੇ ਕਦਮ ਉੱਧਰ ਨੂੰ ਵਧਣ ਲੱਗੇ, ਜਿੱਧਰ ਬੈਠੀ ਉਹ ਅੰਨ੍ਹੀ ਬੁੱਢੀ ਮੰਗਤੀ ਲੋਕਾਂ ਮੂਹਰੇ ਆਪਣੀਆਂ ਅੰਨ੍ਹੀਆਂ ਅੱਖਾਂ ਦਾ ਵਾਸਤਾ ਪਾ ਪਾ ਭਿੱਖਿਆ ਮੰਗ ਰਹੀ ਸੀ। ਹਜ਼ੂਰ ਸਿੰਘ ਦੇ ਪੈਰਾਂ ਦੀ ਆਹਟ ਕੋਲ ਆਉਂਦੀ ਸੁਣ ਅੰਨ੍ਹੀ ਬੁੱਢੀ ਮੰਗਤੀ ਨੇ ਆਪਣੇ ਬੋਲਾਂ ਵਿੱਚ ਹੋਰ ਵੀ ਕਰੁਣਾ ਭਰਦਿਆਂ ਕੋਲ ਆਉਂਦੇ ਹਜ਼ੂਰ ਸਿੰਘ ਨੂੰ ਅਸੀਸਾਂ ਦੇ ਦੇ ਕੇ ਉਸ ਤੋਂ ਖੈਰ ਮੰਗਣੀ ਸ਼ੁਰੂ ਕਰ ਦਿੱਤੀ। ਬਾਬੂ ਜੀ, ਤੁਮਾਰੇ ਖਜ਼ਾਨੇ ਭਰੇ रहें, ਅੱਲਾ ਤੁਮੇਂ ਬਹੁਤ ਦੇਗਾ ਬਾਬੂ ਜੀ। ਪੈਸਾ ਦੋ ਪੈਸੇ ਇਸ ਅੰਨ੍ਹੀ ਮੁਹਤਾਜ ਕੋ ਵੀ ਦੇਤੇ ਜਾਨਾ। ਪਰ ਪੈਰਾਂ ਦੀ ਆਹਟ ਜਿਉਂ ਹੀ ਉਸ ਦੇ ਕੋਲ ਆ ਕੇ ਮੁੱਕ ਗਈ ਤਾਂ ਇੱਕ ਅਜੀਬ ਜਿਹੇ ਡਰ, ਸਹਿਮ ਅਤੇ ਉਤਸ਼ਾਹ ਦੇ ਦੋਵੇਂ ਸਿਰ ਜਿਵੇਂ ਦੋਹਾਂ ਨੇ ਘੁੱਟ ਕੇ ਫੜ ਲਏ ਹੋਣ। ਪਰ ਅੱਖਾਂ ਤੋਂ ਜੋਤਹੀਣ ਬੁੱਢੀ ਮੰਗਤੀ ਨੇ ਅਜੇ ਵੀ ਆਸ ਦਾ ਪੱਲਾ ਅੱਡ ਰੱਖਿਆ ਸੀ, ਜਿਸ ਵਿੱਚ ਪਹਿਲਾਂ ਤੋਂ ਹੀ ਕੁਝ ਸਿੱਕੇ ਪਏ ਨਜ਼ਰ ਆ ਰਹੇ ਸਨ। ਉਹਨਾਂ ਕੁਝ ਕੁ ਸਿੱਕਿਆਂ ਨੂੰ ਵੇਖਦਿਆਂ ਹੀ ਜਿਵੇਂ ਹਜ਼ੂਰ ਸਿੰਘ ਨੇ ਆਪਣੇ ਅੰਦਰਲੇ ਸਭਿਆ ਮਨੁੱਖ ਦੀ ਇੱਜ਼ਤ ਬੇਇੱਜ਼ਤੀ ਦੇ ਅਭਾਵ ਦਾ ਝੱਟ ਕਤਲ ਕਰ ਦਿੱਤਾ ਤੇ ਫਿਰ ਉਸਨੇ ਹੌਲੀ ਜਿਹੇ ਦੱਬੇ ਜਿਹੇ ਸ਼ਬਦਾਂ ਵਿੱਚ ਬੋਲ ਕੇ ਕਿਹਾ, ਮਾਈ ਜੀ, ਮੈਂ ਤੇਰੇ ਕੋਲ ਦੇਣ ਨਹੀਂ ਆਇਆ, ਮੈਂ ਤਾਂ ਤੇਰੇ ਕੋਲੋਂ ਕੁਝ ਪੈਸੇ ਮੰਗਣ ਆਇਆ ਹਾਂ। ਪਰ ਤੁਮ ਤੋ ਮੇਰੀ ਤਰ੍ਹਾਂ ਭਿੱਖਿਆ ਨਹੀਂ ਮੰਗਤੇ ਲਗਤੇ। ਨਹੀਂ ਮਾਈ, ਮੈਂ ਵੀ ਇੱਕ ਮੰਗਤਾ ਹਾਂ। ਝੂਠ। ਦੋ ਚਾਰ ਸਿੱਕਿਆਂ ਨੂੰ ਝੋਲੀ ਵਿੱਚ ਛੁਪਾਉਂਦਿਆਂ ਮੰਗਤੀ ਘਬਰਾ ਜਿਹੀ ਗਈ। ਝੂਠ ਨਹੀਂ, ਝੂਠ ਨਹੀਂ, ਸੱਚ ਮਾਈ ਜੀ।
"क्यों ਅੰਨ੍ਹੀ ਮੁਹਤਾਜ ਕੇ ਸਾਥ ਮਜ਼ਾਕ ਕਰਤੇ ਹੋ ਬਾਬੂ ਜੀ?" ਬੁੱਢੀ ਮੰਗਤੀ ਦੇ ਬੋਲਾਂ ਵਿੱਚ ਇੱਕ ਦਰਦ ਉੱਭਰਿਆ। "ਮਜ਼ਾਕ ਮੈਂ ਬਿਲਕੁਲ ਨਹੀਂ ਕਰ ਰਿਹਾ ਮਾਈ, ਮੈਂ ਸੱਚ ਕਹਿ ਰਿਹਾ ਹਾਂ। ਰੋਜ਼ ਸਵੇਰੇ ਦੁੱਖ ਨਿਵਾਰਨ ਗੁਰਦੁਆਰੇ ਆਉਂਦਾ ਹਾਂ ਤੇ ਇੱਕ ਵਾਰੀ ਮੱਥਾ ਟੇਕ ਕੇ ਅੰਦਰੋਂ ਅੰਦਰੀ ਮਨ ਹੀ ਮਨ ਕਿੰਨਾ ਹੀ ਕੁਝ ਉਸ ਦੇਹਲੀ ਤੋਂ ਮੰਗਦਾ ਹਾਂ, ਜਿਸ ਉੱਤੇ ਮੈਂ ਇੱਕ ਵਾਰੀ ਮੱਥਾ ਟੇਕਦਾ ਹਾਂ। ਫਰਕ ਸਿਰਫ ਐਨਾ ਹੀ ਹੈ ਕਿ ਤੂੰ ਸ਼ਰੇਆਮ ਸਭ ਦੇ ਸਾਹਮਣੇ ਉੱਚੀ-ਉੱਚੀ ਬੋਲ ਕੇ ਮੰਗਦੀ ਹੈਂ ਤੇ ਮੈਂ ਸਭ ਤੋਂ ਚੋਰੀ-ਚੋਰੀ ਮੰਗਦਾ ਹਾਂ। ਇੱਥੇ ਗੁਰਦੁਆਰੇ ਦੇ ਰਾਹ ਵਿੱਚ ਤਾਂ ਮੈਨੂੰ ਗਿਣਤੀ ਦੇ ਹੀ ਮੰਗਤੇ ਦਿਖਾਈ ਦਿੰਦੇ ਹਨ, ਪਰ ਗੁਰਦੁਆਰੇ ਦੇ ਅੰਦਰ ਤਾਂ ਜਿਵੇਂ ਮੰਗਤਿਆਂ ਦੀਆਂ ਕਤਾਰਾਂ ਹੀ ਕਤਾਰਾਂ ਜੁੜੀਆਂ ਹਨ ਤੇ ਜਿਨ੍ਹਾਂ ਵਿੱਚ ਮੈਂ ਵੀ ਕਿਤੇ ਨਾ ਕਿਤੇ ਹਰ ਰੋਜ਼ ਸ਼ਾਮਲ ਹੁੰਦਾ ਹਾਂ। ਅੱਜ ਗੁਰਦੁਆਰੇ ਦੇ ਰਾਹ ਵਿੱਚ ਮੇਰਾ ਸਾਈਕਲ ਪੈਂਚਰ ਹੋ ਗਿਆ ਤੇ ਮੇਰੀ ਜੇਬ ਵਿੱਚ ਇੱਕ ਪੈਸਾ ਵੀ ਨਹੀਂ ਨਿਕਲਿਆ।" ਪਲ ਦੀ ਪਲ ਅੰਨ੍ਹੀ ਮੰਗਤੀ ਦੇ ਮੱਥੇ ਵਿੱਚ ਜਿਵੇਂ ਇੱਕ ਅੱਖ ਉੱਗ ਆਈ ਹੋਵੇ ਤੇ ਫੇਰ ਉਸ ਦੇ ਮਨ ਨੂੰ ਲੱਗਿਆ ਜਿਵੇਂ ਅੱਜ ਖੁਦ ਖੁਦਾ ਉਸ ਦੇ ਦਰ ਤੇ ਆ ਖੜ੍ਹਾ ਹੋਇਆ ਹੋਵੇ ਉਸ ਦੀ ਪ੍ਰੀਖਿਆ ਲੈਣ ਲਈ। ਇੱਕ ਵਾਰੀ ਤਾਂ ਉਸ ਦਾ ਦਿਲ ਕੰਬ ਉੱਠਿਆ, ਕਿਉਂਕਿ ਐਸਾ ਵਾਕਿਆ ਉਸ ਦੀ ਜ਼ਿੰਦਗੀ ਵਿੱਚ ਕਦੇ ਨਹੀਂ ਸੀ ਵਾਪਰਿਆ। "ਕਿਤਨੇ ਪੈਸੇ ਚਾਹੀਏ ਬਾਬੂ ਜੀ?" "ਸਿਰਫ ਇੱਕ ਦੁਆਨੀ, ਜੋ ਮੈਂ ਪੈਂਚਰ ਲਾਉਣ ਵਾਲੇ ਨੂੰ ਦੇਣੀ ਹੈ। ਉਹ ਬੌਣੀ ਦਾ ਵੇਲਾ ਹੋਣ ਕਰਕੇ ਮੇਰੇ ਨਾਲ ਉਧਾਰ ਨਹੀਂ ਕਰ ਸਕਦਾ।" ਅੰਨ੍ਹੀ ਬੁੱਢੀ ਮੰਗਤੀ ਨੇ ਝੱਟ ਆਪਣੇ ਪਾਟੇ ਪੁਰਾਣੇ ਮੈਲੇ ਕਚੈਲੇ ਪੱਲੇ ਵਿੱਚੋਂ ਸਾਰੀ ਭੰਨ ਇਕੱਠੀ ਕਰ ਸਾਹਮਣੇ ਪਈ ਟੁੱਟੀ ਜਿਹੀ ਸਿਲਵਰ ਦੀ ਕੌਲੀ ਵਿੱਚ ਪਾ ਦਿੱਤੀ। ਕੌਲੀ ਹਜ਼ੂਰ ਸਿੰਘ ਦੇ ਸਾਹਮਣੇ ਕਰ ਦਿੱਤੀ। "ਜਿਤਨੇ ਹੈਂ ਸਭ ਲੈ ਲਓ ਬਾਬੂ ਜੀ।" "ਮੈਂ ਸਾਰੇ ਕੀ ਕਰਨੇ ਹਾਂ ਮਾਈ ਜੀ, ਮੈਂ ਤਾਂ ਸਿਰਫ ਇੱਕੋ ਦੁਆਨੀ ਦੀ ਲੋੜ ਹੈ।" "ਲੈ ਲਓ, ਲੈ ਲਓ ਬਾਬੂ ਜੀ, ਸਭ ਆਪਕੇ ਹੀ ਦਿਏ ਹੁਏ ਹੈਂ।" "ਨਹੀਂ ਮਾਈ, ਮੈਨੂੰ ਤੂੰ ਆਪਣੇ ਹੱਥੀਂ ਇੱਕ ਦੁਆਨੀ ਉਧਾਰ ਦੇ, ਜੋ ਮੈਂ ਕੱਲ੍ਹ ਨੂੰ ਵਾਪਸ ਕਰ ਦੇਊਂਗਾ।" ਅੰਨ੍ਹੀ ਮੰਗਤੀ ਨੇ ਹਜ਼ੂਰ ਸਿੰਘ ਦੀ ਜਿੱਦ ਦੇਖ ਟੁੱਟੀ ਜਿਹੀ ਕੌਲੀ ਵਿੱਚੋਂ ਦੁਆਨੀ ਟੋਂਹਦਿਆਂ ਦੋ ਸਿੱਕੇ ਇੱਕ-ਇੱਕ ਆਨੇ ਦੇ ਚੁੱਕ ਕੇ ਹਜ਼ੂਰ ਸਿੰਘ ਦੀ ਹਥੇਲੀ ਉੱਤੇ ਰੱਖ ਦਿੱਤੇ। ਗੁਰਦੁਆਰੇ ਵਿੱਚੋਂ ਅਜੇ ਵੀ ਰਸ ਭਿੰਨੇ ਸ਼ਬਦ ਕੀਰਤਨ ਦੀ ਆਵਾਜ਼ ਹਜ਼ੂਰ ਸਿੰਘ ਨੂੰ ਸੁਣਾਈ ਦੇ ਰਹੀ ਸੀ। "ਤੇਰੀ ਬੜੀ ਮਿਹਰਬਾਨੀ ਮਾਈ ਜੀ, ਪੈਸਾ ਵੀ ਇੱਕ ਛੋਟਾ ਰੱਬ ਹੈ। ਇਹ ਗੱਲ ਮੇਰੀ ਸਮਝ ਵਿੱਚ ਅੱਜ ਆਈ ਹੈ।" ਐਨਾ ਕਹਿੰਦਿਆਂ ਇੱਕ-ਇੱਕ ਆਨੇ ਦੇ ਦੋ ਸਿੱਕੇ ਅੰਨ੍ਹੀ ਮੰਗਤੀ ਤੋਂ ਲੈ ਹਜ਼ੂਰ ਸਿੰਘ ਨੇ ਸਾਈਕਲ ਮਕੈਨਿਕ ਦੇ ਹੱਥ ਵਿੱਚ ਜਾ ਫੜਾਏ ਤੇ ਆਪ ਛੇਤੀ ਨਾਲ ਸਾਈਕਲ ਨੂੰ ਪੈਡਲ ਮਾਰਦਾ ਆਪਣੇ ਘਰ ਵੱਲ ਨੂੰ ਮੁੜ ਪਿਆ। ਕਹਾਣੀ ਸਮਾਪਤ। ਧੰਨਵਾਦ। ਜੇਕਰ ਤੁਹਾਨੂੰ ਸਾਡੀ ਇਹ ਪੇਸ਼ਕਸ਼ ਚੰਗੀ ਲੱਗੀ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।